किसी से दिल लग जाने को मोहब्बत नहीं कहते, किसी के बगैर दिल ना लगे उसे मोहब्बत कहते हैं। ਜਦੋਂ ਯਾਦ ਆਂਦੀ ਨਾ ਉਸ ਬੰਦੇ ਦੀ ਬਾਰ-ਬਾਰ, ਉਹਨੂੰ ਕਹਿੰਦਾ ਕਿ ਉਹਦੇ ਨਾਲ ਪਿਆਰ ਹੈ, ਮੁਹੱਬਤ ਹੈ।
ਅੱਜ ਕੱਲ੍ਹ ਮਾਹੌਲ ਇੱਦਾਂ ਦਾ, ਕਹਿੰਦੇ ਕਿ ਮੈਂ ਇਹਨੂੰ ਇੰਨਾ ਪਿਆਰ ਕਰਦਾ, ਪਰ ਅਸਲੀ ਪਿਆਰ ਉਹ ਹੈ ਜੋ ਕੋਈ ਸਾਨੂੰ ਕਰਦਾ ਹੈ।
ਭਾਵੇਂ ਇਸ਼ਕੇ ਦੀ ਤੱਕੜੀ 'ਚ ਰੱਖ ਰੱਖ ਤੋਲੀ, ਭਾਵੇਂ ਫੁੱਲਾਂ ਵਾਂਗੂ ਰੱਖ, ਭਾਵੇਂ ਕੰਡਿਆਂ 'ਚ ਰੋਲੀ, ਮੇਰੇ ਸਾਹਾਂ ਦਾ ਏ ਤੂੰ ਸਰਦਾਰ ਵੇ ਸੌਦਾ ਇਸ਼ਕੇ ਦਾ, ਦਿਲ ਕਰ ਬੈਠਾ ਏ ਯਾਰ ਵੇ ਸੌਦਾ ਇਸ਼ਕੇ ਦਾ।
ਸਾਡਾ ਜੋ ਪੰਜਾਬ ਹੈ ਕਾਫੀ ਪਿੱਛੇ ਜਾ ਰਿਹਾ ਹੈ ਔਰ ਜੋ ਅੱਜ ਕੱਲ੍ਹ ਮਾਹੌਲ ਹੈ ਜ਼ਿਆਦਾ ਨਸ਼ਿਆਂ ਦਾ ਵੱਧ ਰਿਹਾ ਹੈ। ਅਸੀਂ ਆਪਣੇ ਵਿਰਸੇ ਨੂੰ, ਆਪਣੇ ਪੰਜਾਬ ਨੂੰ, ਪਹਿਲਾਂ ਵਾਲੇ ਪੰਜਾਬ ਨੂੰ, ਜਿਸ ਨੂੰ ਕਹਿੰਦੇ ਸੀ ਸੋਨੇ ਦੀ ਚਿੜੀਆ, ਉਸ ਨੂੰ ਅਸੀਂ ਦੁਬਾਰਾ ਤੋਂ ਫੇਰ ਦੇਖਣਾ ਚਾਹੁੰਦੇ ਹਾਂ।
ਰਹਿਣ ਖੁਸ਼ੀ ਦੇ ਮੇਲੇ ਲੱਗਦੇ, ਰੱਬ ਤੋਂ ਮੰਗੀਏ ਯਾਰਾ, ਮੇਰੇ ਸੋਹਣੇ ਦੇਸ਼ ਪੰਜਾਬ ਦੀਆਂ ਖਿੜੀਆਂ ਰਹਿਣ ਬਹਾਰਾਂ, ਮੇਰੇ ਸੋਹਣੇ ਦੇਸ਼ ਪੰਜਾਬ ਦੀਆਂ ਖਿੜੀਆਂ ਰਹਿਣ ਬਹਾਰਾਂ, ਮੇਰੇ ਸੋਹਣੇ ਦੇਸ਼ ਪੰਜਾਬ ਦੀਆਂ। ਵੈਲੈਂਟਾਈਨ ਵੀਕ ਚੱਲ ਰਿਹਾ ਹੈ ਔਰ ਰੁੱਸਣਾ ਮਨਾਉਣਾ ਲੱਗਾ ਰਹਿੰਦਾ ਹੈ।
ਰੁੱਸਣਾ ਮਨਾਉਣਾ ਲੱਗਾ ਰਹਿੰਦਾ, ਜੋ ਪਿਆਰ ਕਰਦੇ ਰੁੱਸਦੇ ਵੀ, ਲੜਾਈ ਵੀ ਹੁੰਦੀ ਹੈ।
ਹਾਂਜੀ ਹਾਂਜੀ, ਕਿਉਂਕਿ ਪਿਆਰ ਦੀ ਗੱਲ ਕੀਤੀ ਹੈ, ਇਹ ਖੱਟ ਮਿਠਾਸ ਇਹ ਚੱਲਦੀ ਰਹਿੰਦੀ ਹੈ, ਉਸੇ ਲਈ ਆ। ਸਾਨੂੰ ਇੱਕ ਪਲ ਚੈਨ ਨਾ ਆਵੇ, ਸਾਨੂੰ ਇੱਕ ਪਲ ਚੈਨ ਨਾ ਆਵੇ, ਸੱਜਣਾ ਤੇਰੇ ਬਿਨਾ, ਸੱਜਣਾ ਤੇਰੇ ਬਿਨਾ।
ਪੰਜਾਬ ਦੇ ਵਿੱਚ ਨੂਰਾ ਸਿਸਟਰ ਤੋਂ ਬਾਅਦ ਇਸ ਵਕਤ ਸ਼ਾਹ ਸਿਸਟਰ ਹੋਰਾਂ ਦੀ ਜਿਹੜੀ ਹੈ ਉਹ ਲੋਕਪ੍ਰਿਅਤਾ ਕਾਫੀ ਦਿਨ ਪ੍ਰਤੀ ਦਿਨ ਵੱਧਦੀ ਹੋਈ ਨਜ਼ਰ ਆ ਰਹੀ ਹੈ। ਸ਼ਾਹ ਸਿਸਟਰ ਦੇ ਗੀਤ ਜੇਕਰ ਤੁਸੀਂ ਸੁਣੋਗੇ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਅਤੇ ਇਹਨਾਂ ਦੀ ਕੰਬੀਨੇਸ਼ਨ ਸੁਣ ਕੇ ਲੋਕ ਜਿਹੜਾ ਹੈ ਉਹ ਵਾਹ ਵਾਹ ਕਰ ਉੱਠਦੇ ਨੇ। ਹਾਲ ਹੀ ਦੇ ਵਿੱਚ ਇਹਨਾਂ ਦਾ ਗੀਤ ਸੌ- ਸੌਦਾ ਇਸ਼ਕ ਦਾ ਜਿਹੜਾ ਹੈਗਾ ਉਹ ਰਿਲੀਜ਼ ਹੋ ਗਿਆ ਹੈ, ਲੋਕ ਬਹੁਤ ਪਸੰਦ ਕਰ ਰਹੇ ਨੇ। ਉਸ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ, ਖਾਸ ਕਰ ਇਹਨਾਂ ਦੇ ਨਾਲ ਇਹਨਾਂ ਦੀ ਜ਼ਿੰਦਗੀ ਅਤੇ ਗੀਤਾਂ ਬਾਰੇ ਜਿਹੜਾ ਹੈਗਾ ਹੈ ਉਹ ਅੱਜ ਤੁਹਾਡੇ ਨਾਲ ਰੂਬਰੂ ਕਰਾਵਾਂਗੇ। ਮੈਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਦੋਵਾਂ ਦਾ।
Thank you ਜੀ, thank you so much.
Thank you ਜੀ ਸੋ ਮਚ।
ਅੱਛਾ, ਬੜਾ ਅੱਛਾ ਤੁਹਾਡਾ ਅ, ਗੀਤ ਆਇਆ ਹੈ, ਮੂਵੀ ਦੇ ਵਿੱਚ ਤੁਹਾਡਾ ਗੀਤ ਹੈ ਤੇ ਅ, ਲੋਕ ਬੜਾ ਪਸੰਦ ਕਰ ਰਹੇ ਨੇ।
ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਆਪਾਂ ਗੀਤ ਤੋਂ ਹੀ ਸ਼ੁਰੂਆਤ ਕਰਾਂਗੇ।
ਜੀ ਜੀ ਹਾਂਜੀ ਹਾਂਜੀ ਹਾਂਜੀ, ਜ਼ਰੂਰ। ਸਾਡੀ ਮੂਵੀ ਆਈ ਹੈ ਸੋਲਾਂ ਫਰਵਰੀ ਨੂੰ, ਉਹ ਸਿਨੇਮਾਜ਼ ਦੇ ਵਿੱਚ ਰਿਲੀਜ਼ ਹੋਣੀ ਹੈ, ਤਾਂ ਸ- ਪਹਿਲਾਂ ਤਾਂ ਸਾਰਿਆਂ ਨੇ ਜਾ ਕੇ ਸਿਨੇਮਾ ਦੇ ਵਿੱਚ ਜਾ ਕੇ ਜ਼ਰੂਰ ਦੇਖ ਕੇ ਆਉਣੀ ਹੈ ਇਹ ਮੂਵੀ ਗਦਰ ਉੱਨੀ ਸੌ ਸੰਤਾਲੀ ਇੱਕ ਵਿਛੋੜਾ।
ਔਰ ਸਾਰੇ ਤੁਸੀਂ ਵੀ ਜਾਣਾ ਹੈ।
ਇਹਦੇ ਵਿੱਚ ਸਾਡਾ ਗੀਤ ਆਇਆ ਔਰ ਤੁਹਾਡੇ ਸਭ ਦੇ ਪਿਆਰ ਦੇ ਨਾਲ ਸਾਨੂੰ ਇਹਦੇ ਵਿੱਚ ਪਰਫਾਰਮ ਕਰਨ ਦਾ ਵੀ ਮੌਕਾ ਮਿਲਿਆ, ਤੁਹਾਡੀ ਨਜ਼ਰ ਕਰਨ ਲੱਗੇ ਹਾਂ।
ਭਾਵੇਂ ਇਸ਼ਕੇ ਦੀ ਤੱਕੜੀ 'ਚ ਰੱਖ ਰੱਖ ਤੋਲੀ, ਭਾਵੇਂ ਫੁੱਲਾਂ ਵਾਂਗੂ ਰੱਖ, ਭਾਵੇਂ ਕੰਡਿਆਂ 'ਚ ਰੋਲੀ, ਮੇਰੇ ਸਾਹਾਂ ਦਾ ਏ ਤੂੰ ਸਰਦਾਰ ਵੇ ਸੌਦਾ ਇਸ਼ਕੇ ਦਾ, ਦਿਲ ਕਰ ਬੈਠਾ ਏ ਯਾਰ ਵੇ ਸੌਦਾ ਇਸ਼ਕੇ ਦਾ, ਦਿਲ ਕਰ ਬੈਠਾ ਏ ਯਾਰ ਵੇ ਸੌਦਾ ਇਸ਼ਕੇ ਦਾ।
ਬੜੀ ਪਿਆਰੀ ਆਵਾਜ਼ ਹੈ ਤੁਹਾਡੀ। ਪਹਿਲਾਂ ਕਾਫੀ ਗੀਤ ਤੁਹਾਡੇ ਵਾਇਰਲ ਹੋ ਚੁੱਕੇ ਨੇ।
ਹਾਂਜੀ।
ਅੱਛਾ, ਇੱਕ ਤੁਸੀਂ ਬੜਾ ਅੱਛਾ ਗੀਤ ਜਿਹੜਾ, ਕਿਉਂਕਿ ਤੁਸੀਂ ਲਗਾਤਾਰ ਸ ਪ- ਪੁਰਾਣੇ ਪੰਜਾਬ ਨੂੰ ਲੈ ਕੇ ਕਾਫੀ ਜਿਹੜਾ ਹੈਗਾ ਉਹ ਗੀਤ ਗਾਉਂਦੇ ਹੈਗੇ ਹੋ, ਲੋਕ ਪਸੰਦ ਵੀ ਬਹੁਤ ਕਰਦੇ ਨੇ। ਅੱਛਾ, ਅੱਜ ਕੱਲ੍ਹ ਦੇ ਸਿੰਗਰ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜੋ ਅੱਜ ਕੱਲ੍ਹ ਪੰਜਾਬ ਦੇ ਵਿੱਚ ਦੌਰ ਚੱਲ ਚੁੱਕਿਆ ਹੈ, ਚਲਨ ਚੱਲ ਚੁੱਕਿਆ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਐਜ਼ ਅ ਤੁਸੀਂ ਪ ਪੁਰਾਣੇ ਵਿਰਸੇ ਨੂੰ ਪ੍ਰਮੋਟ ਕਰਦੇ ਹੋ, ਐਜ਼ ਅ ਤੁਸੀਂ ਪੁਰਾਣੇ ਪੰਜਾਬ ਨੂੰ ਜਦੋਂ ਪ੍ਰਮੋਟ ਕਰਦੇ ਹੋ, ਤਾਂ ਦੋਨਾਂ ਤੋਂ ਜਾਣੂੰਗਾ।
ਹਾਂ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ, ਅੱਜ ਦਾ ਜੋ ਮੇਨ ਮੁੱਦਾ ਹੈ ਸਾਡਾ ਇਹ ਹੈ ਕਿ ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਜੋ ਪੰਜਾਬ ਹੈ ਕਾਫੀ ਪਿੱਛੇ ਜਾ ਰਿਹਾ ਹੈ ਔਰ ਜੋ ਅੱਜ ਕੱਲ੍ਹ ਮਾਹੌਲ ਹੈ ਜ਼ਿਆਦਾ ਨਸ਼ਿਆਂ ਦਾ ਵੱਧ ਰਿਹਾ ਹੈ। ਅਸੀਂ ਆਪਣੇ ਵਿਰਸੇ ਨੂੰ, ਆਪਣੇ ਪੰਜਾਬ ਨੂੰ, ਪਹਿਲਾਂ ਵਾਲੇ ਪੰਜਾਬ ਨੂੰ, ਜਿਸ ਨੂੰ ਕਹਿੰਦੇ ਸੀ ਸੋਨੇ ਦੀ ਚਿੜੀਆ, ਉਸ ਨੂੰ ਅਸੀਂ ਦੁਬਾਰਾ ਤੋਂ ਫੇਰ ਦੇਖਣਾ ਚਾਹੁੰਦੇ ਹਾਂ।
ਹੂੰ ਹੂੰ
ਹਾਂਜੀ ਹਾਂਜੀ
ਅਸੀਂ ਉਸ ਨੂੰ ਵਾਪਸ ਲੈ ਕੇ ਆਉਣਾ ਚਾਹੁੰਦੇ ਹਾਂ ਔਰ ਸਾਰੇ ਦਰਸ਼ਕਾਂ ਨੂੰ ਔਰ ਜੋ ਵੀ ਮੇਰੇ ਸਿੰਗਰ ਭੈਣ ਭਰਾ ਏ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਹੀ ਆਪਣੀ ਆਪਣੀ ਐਫਰਟਸ ਕਰਨ ਤਾਂ ਕਿ ਸਾਡਾ ਜੋ ਪੁਰਾਣਾ ਪੰਜਾਬ ਹੈ ਉਹ ਵਾਪਸ ਆ ਸਕੇ।
ਹੂੰ ਅੱਛਾ, ਤੁਸੀਂ ਕੀ ਕਹਿ
ਔਰ ਜਿਹੜੀ ਤੁਸੀਂ ਲੋਕ ਗੀਤ ਦੀ ਗੱਲ ਕੀਤੀ ਹੈ, ਪੰਜਾਬ ਜਿਹੜੇ ਲੋਕ ਪੰਜਾਬੀ ਵਿਰਸੇ ਵਿੱਚ ਪੁਰਾਣੇ ਵਿੱਚ ਜਿਹੜੇ ਲੋਕ ਗੀਤ ਹੁੰਦੇ ਸੀ, ਕਿਉਂਕਿ ਮੈਂ ਬਹੁਤ ਵੱਡੀ ਗੱਲ ਕਹਿਣ ਲੱਗੀ ਹਾਂ, ਪਤਾ ਨਹੀਂ ਤੁਹਾਨੂੰ ਚੰਗੀ ਲੱਗਿਆ ਨਹੀਂ, because ਜਿਹੜੇ ਆਪਣੇ ਪੰਜਾਬ ਦੇ ਸੀ ਐਮ ਨੇ bhagwant maan ਜੀ, ਉਹ ਹੁਣ ਸੀ ਐਮ ਬਣੇ ਨੇ। ਦੇਖੋ, ਉਸ ਤੋਂ ਪਹਿਲਾਂ ਉਹ ਇੱਕ ਕਲਾਕਾਰ ਹੁੰਦੇ ਸੀ, ਬਹੁਤ ਅੱਛੇ ਗੀਤ ਉਹਨਾਂ ਨੇ ਗਾਏ ਹੁੰਦੇ ਸੀਗੇ। ਕਿਉਂਕਿ ਪੁਰਾਣੀ ਤੁਸੀਂ ਗੱਲ ਕੀਤੀ ਹੈ ਅਤੇ ਮੈਂ ਇਸ ਲਈ ਇਹ ਗੱਲ ਕਰ ਰਹੀ ਹਾਂ, ਅਤੇ ਬਹੁਤ ਅੱਛੇ ਗੀਤ ਗਾਏ ਨੇ ਔਰ ਲੋਕਾਂ ਨੇ ਬੜਾ ਪਿਆਰ ਦਿੱਤਾ ਹੈ ਉਹਨਾਂ ਨੂੰ। ਅਤੇ ਅੱਜ ਕੱਲ੍ਹ ਦੇ ਕਲਾਕਾਰਾਂ ਨੂੰ ਵੀ ਮੋਸਟਲੀ ਇਹ ਗੱਲ ਚਾਹੀਦੀ ਹੈ ਕਿ ਉਹ ਪੰਜਾਬੀ ਜਿਹੜਾ ਵਿਰਸਾ ਹੈ ਉਹ ਦੁਬਾਰਾ ਲਿਆਂਦਾ ਜਾਵੇ, ਕਿਉਂਕਿ ਅੱਜ ਕੱਲ੍ਹ ਮੋਸਟਲੀ ਲੋਕ ਕਲਾਕਾਰ ਨੂੰ ਜ਼ਰੂਰ ਸੁਣਦੇ ਨੇ, ਉਹਨਾਂ ਦੇ ਕਿਹੜੇ ਗਾਏ ਗੀਤ ਆਉਂਦੇ ਆ, ਉਹਨਾਂ ਦੀ ਹਰ ਇੱਕ ਗੱਲ ਨੋਟ ਕਰਦੇ ਨੇ, ਚੈੱਕ ਕਰਦੇ ਨੇ, ਗਾਉਂਦੇ ਹੀ ਉਹਨਾਂ ਦੇ ਗਾਣੇ ਨੇ, ਹੈ ਨਾ, ਅੱਜ ਕੱਲ੍ਹ ਦੇ ਕਲਾਕਾਰਾਂ ਨੂੰ। ਸੋ ਜਿਹੜੀ ਉਹ ਚੀਜ਼ ਗਾਣਗੇ ਉਹੀ ਲੋਕ ਸੁਣਨਗੇ ਔਰ ਉਹੀ ਚੀਜ਼ ਕਰਨਗੇ, ਹੈ ਨਾ। ਸੋ ਇਸ ਲਈ ਅੱਜ ਕੱਲ੍ਹ ਦੇ ਕਲਾਕਾਰਾਂ ਨੂੰ ਚਾਹੀਦਾ ਹੈ ਕਿ ਉਹ ਆਪਣਾ ਜਿਹੜਾ ਪੰਜਾਬੀ ਵਿਰਸਾ ਆਪਾਂ ਉਹਨਾਂ ਨੂੰ ਦੁਬਾਰਾ ਲੈ ਕੇ ਆਈਏ।
ਹੂੰ ਹੂੰ ਪਹਿਲਾਂ ਪੰਜਾਬ ਦੀ ਗੱਲਬਾਤ ਹੀ ਕੁਝ ਹੋਰ ਹੁੰਦੀ ਸੀ। ਅੱਛਾ, ਪਹਿਲਾਂ ਦੇ ਗੀਤ ਜਿਹੜੇ ਸੀਗੇ ਉਹ ਬੜੇ ਜਦੋਂ ਸੁਣਦੇ ਸੀਗੇ ਤਾਂ ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਨੂੰ ਜਿਹੜਾ ਹੈਗਾ ਉਹ ਇੱਕ ਸਕੂਨ ਹੀ ਵੱਖਰਾ ਹੁੰਦਾ ਸੀ, ਕਿਤੇ ਵੀ ਲਗਾ ਲਓ ਤੇ ਸੁਣ ਲੈਂਦੇ ਸੀ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ
ਅੱਜ ਕੱਲ੍ਹ ਦੇ ਗੀਤ ਅਜਿਹੇ ਨਹੀਂ ਰਹਿ ਗਏ।
ਹਾਂਜੀ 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 ਹਾਂਜੀ।
ਅੱਛਾ, ਤੁਹਾਡੇ ਕਾਫੀ ਗੀਤ ਜਿਹੜੇ ਨੇ ਉਹ ਇਸ ਰਿਗਾਰਡਿੰਗ ਆਏ ਨੇ।
ਔਰ ਇਸ ਟੌਪਿਕ 'ਤੇ ਅਸੀਂ ਸਾਡਾ ਇੱਕ Song ਹੈ, ਅਸੀਂ ਜਲਦੀ ਤੁਹਾਡੇ, ਵੈਸੇ ਤਾਂ ਅਸੀਂ ਗਾ ਚੁੱਕੇ ਹਾਂ ਔਰ ਜਲਦੀ ਤੁਹਾਡੇ ਉਸਦੀ ਵੀਡੀਓ ਰਹਿੰਦੀ ਹੈ ਬਣਨ ਵਾਲੀ, ਤੁਹਾਨੂੰ ਸੁਣਾਉਂਦੇ ਹਾਂ।
ਹੂੰ ਹੂੰ ਹੂੰ
ਰਹਿਣ ਖੁਸ਼ੀ ਦੇ ਮੇਲੇ ਲੱਗਦੇ, ਰੱਬ ਤੋਂ ਮੰਗੀਏ ਯਾਰਾ, ਮੇਰੇ ਸੋਹਣੇ ਦੇਸ਼ ਪੰਜਾਬ ਦੀਆਂ ਖਿੜੀਆਂ ਰਹਿਣ ਬਹਾਰਾਂ, ਮੇਰੇ ਸੋਹਣੇ ਦੇਸ਼ ਪੰਜਾਬ ਦੀਆਂ ਖਿੜੀਆਂ ਰਹਿਣ ਬਹਾਰਾਂ, ਮੇਰੇ ਸੋਹਣੇ ਦੇਸ਼ ਪੰਜਾਬ ਦੀਆਂ।
ਅੱਛਾ, ਇਹ ਗੀਤਾਂ ਦਾ ਸਿਲਸਿਲਾ, ਮੈਂ ਤਾਂ ਚਲੋ ਦਰਸ਼ਕ ਜਿਹੜੇ ਨੇ ਉਹ ਤਾਂ ਗੀਤ ਸੁਣਨਾ ਪਸੰਦ ਕਰਦੇ ਨੇ, ਉਹਨਾਂ ਨੂੰ ਹੈਗਾ ਬੈਕ ਟੂ ਬੈਕ ਗੀਤ ਆਵੇ। ਅੱਛਾ, ਤੁਹਾਡੇ ਤੁਹਾਡੀਆਂ ਕਵਾਲੀਆਂ ਵੀ ਕਾਫੀਆਂ ਨੇ, ਬੜੀਆਂ ਫੇਮਸ ਹੋਈਆਂ ਨੇ, ਜੇਕਰ ਕਵਾਲੀ ਹੋ ਜਾਵੇ ਤਾਂ ਹੋਰ।
ਹਾਂਜੀ ਹਾਂਜੀ ਹਾਂਜੀ, ਜ਼ਰੂਰ, ਇਨਸ਼ਾਅੱਲਾ। ਤੇ ਵੈਸੇ ਕਿਹੜੀ ਕਵਾਲੀ ਸੁਣਨਾ ਪਸੰਦ ਕਰੋਗੇ ਤੁਸੀਂ?
ਜਿਹੜੀ ਤੁਸੀਂ ਪਸੰਦ, ਜਿਹੜੀ ਤੁਹਾਨੂੰ ਦਿਲ ਨੂੰ ਛੂੰਹਦੀ ਹੈ ਤੁਹਾਡੇ।
ਓਕੇ ਜੀ, ਵੈਸੇ ਤਾਂ ਸਾਨੂੰ ਸਾਰੀਆਂ ਪਸੰਦ ਹੈ, ਤੇ ਚਲੋ ਜਿਹੜੀ ਲੋਕੀ ਜ਼ਿਆਦਾ ਸੁਣਦੇ ਆ, ਪਿਆਰ ਕਰਦੇ ਸੀ, ਤੁਹਾਨੂੰ ਉਹ ਸੁਣਾ ਦਿੰਦੇ ਆ।
ਬਿਲਕੁਲ।
दिल गलती कर बैठा है, गलती कर बैठा है दिल, दिल गलती कर बैठा है, गलती कर बैठा है दिल, दिल गलती कर बैठा, तू बोल कफारा क्या होगा, तू बोल कफारा, कफारा बोल कफारा, कफारा बोल ओ यारा, ओ यारा बोल कफारा क्या होगा।
ਅੱਛਾ, ਤੁਸੀਂ ਕਾਫੀ ਜਿਹੜਾ ਹੈਗਾ ਉਹ ਉਹ ਸੁਰ ਦੇ ਵਿੱਚ ਜਦੋਂ ਗਾਉਂਦੇ ਹੋ ਤਾਂ ਲੋਕਾਂ ਨੂੰ ਇੱਕ ਫੀਲ, ਇੱਕ ਟੱਚ ਹੁੰਦਾ ਹੈ ਕਿ ਨੂਰਾ ਸਿਸਟਰ ਜਿਵੇਂ ਗਾਉਂਦੀਆਂ ਹੈਗੀਆਂ ਨੇ, ਉਹ ਜਿਹੜੀ ਹੈਗੀ ਉਹ ਤੁਹਾਡੀ ਆਵਾਜ਼ ਜਿਹੜੀ ਹੈਗੀ ਉਹ ਕਰਦੇ। ਤੁਸੀਂ ਉਹਨਾਂ ਨੂੰ ਕਰਦੇ ਹੋ, ਮਤਲਬ ਪਸੰਦ ਕਰਦੇ ਹੋ ਉਹਨਾਂ ਨੂੰ ਤੁਸੀਂ ਬਹੁਤ?
ਹਾਂਜੀ
ਹਾਂਜੀ ਬਿਲਕੁਲ, ਉਹਨਾਂ ਦੀ ਗਾਇਕੀ ਬਹੁਤ ਅੱਛੀ ਹੈ, ਬਹੁਤ
ਹਾਂਜੀ ਹਾਂਜੀ, ਅਸੀਂ ਉਹਨਾਂ ਨੂੰ
ਹੂੰ ਹੂੰ
ਬੁਲੰਦ ਹੈ ਔਰ ਬੜੀ ਅੱਛੀ ਗਾਇਕੀ ਹੈ ਉਹਨਾਂ ਦੀ।
ਹਾਂਜੀ ਹਾਂਜੀ
ਅਸੀਂ ਉਹਨਾਂ ਦੀ ਗਾਇਕੀ ਨੂੰ ਸਲਾਮ ਕਰਦੇ ਹਾਂ।
ਹੂੰ।
ਹਾਂਜੀ ਹਾਂਜੀ, ਔਰ ਅਸੀਂ ਖੁਦ ਉਹਨਾਂ ਨੂੰ ਸੁਣਦੇ ਹਾਂ ਔਰ ਉਹਨਾਂ ਦੇ ਗਾਏ ਗੀਤ ਵੀ ਗਾਉਂਦੇ ਹਾਂ ਔਰ ਬਹੁਤ ਅੱਛੇ ਲੱਗਦੇ ਨੇ ਉਹਨਾਂ ਦੇ ਗਾਏ ਗੀਤ।
ਅੱਛਾ, ਇਸ ਵਕਤ ਤਾਂ ਮੇਬੀ ਉਹਨਾਂ ਦੇ ਵਿੱਚ ਸ਼ਾਇਦ ਥੋੜ੍ਹੀ ਜਿਹੀ ਚੱਲ ਰਹੀ ਹੈਗੀ ਹੈ, ਤੁਹਾਡੇ ਵਿੱਚ ਇੱਕਦਮ ਸਹੀ ਰਹਿੰਦਾ ਹੈ ਤੁਹਾਡੇ ਦੋਨਾਂ ਦੇ ਵਿੱਚ?
ਹਾਂਜੀ ਹਾਂਜੀ, ਚਲੋ ਫੈਮਿਲੀ ਪ੍ਰੋਬਲਮਸ ਨੇ। ਨਹੀਂ, ਅਸੀਂ ਅਸੀਂ ਸਹੀ ਰਹਿੰਦੇ ਹਾਂ ਔਰ ਪਰਮਾਤਮਾ ਇੱਦਾਂ ਖੁਸ਼ ਰੱਖੇ ਔਰ ਇਕੱਠੇ ਰੱਖੇ।
ਚਲੋ ਉਹਨਾਂ ਨੂੰ ਵੀ ਇਕੱਠਾ ਕਰੇ, ਅਸੀਂ ਤਾਂ ਇਹੀ ਮੰਗਦੇ ਹਾਂ ਕਿ ਸਾਰੇ ਇਕੱਠੇ ਹੋ ਕੇ ਰਹਿਣ, ਪਿਆਰ ਨਾਲ ਖੁਸ਼ ਰਹਿਣ ਸਾਰੇ।
ਹਾਂਜੀ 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 ਹਾਂਜੀ
ਅੱਛਾ, ਇਹ ਇਸ ਵਕਤ ਦਿਨ ਮੇਰੇ ਖਿਆਲ ਨਾਲ ਮੇਬੀ ਵੈਲੈਂਟਾਈਨ ਡੇਜ਼ ਚੱਲ ਰਹੇ ਹੈਗੇ ਆ, ਜੇਕਰ ਉਸ ਦੇ ਉੱਤੇ ਕੋਈ ਗੀਤ ਤੁਹਾਡਾ ਹੋ ਜਾਵੇ ਤਾਂ ਬੜਾ ਲੋਕਾਂ ਦੇ ਕੀ ਮਨਪਸੰਦ ਹੋ ਜਾਵੇ।
ਹਾਂਜੀ ਹਾਂਜੀ। ਓ ਮਾਈ ਗਾਡ, ਹਾਂਜੀ, ਵੈਸੇ ਇਹ ਤੁਸੀਂ ਗੱਲ ਬਹੁਤ ਵਧੀਆ ਕੀਤੀ ਕਿਉਂਕਿ ਵਾਕਈ ਵੈਲੈਂਟਾਈਨ ਵੀਕ ਚੱਲ ਰਿਹਾ ਹੈ, ਤੇ ਚਲੋ ਪਰਮਾਤਮਾ ਸਭ ਦਾ ਪਿਆਰ ਸਲਾਮਤ ਰੱਖੇ, ਹੈ ਨਾ, ਸਭ ਨੂੰ ਮਿਲਾ ਕੇ ਰੱਖੇ, ਸਲਾਮਤ ਰੱਖੇ, ਖੁਸ਼ ਰੱਖੇ, ਤੇ ਉਹਨਾਂ ਲਈ ਦਿਲ ਵਾਲਾ Song।
ਵੈਲਨਟਾਈਨ ਡੇ ਸਾਨੂੰ ਇੱਕ ਪਲ ਚੈਨ ਨਾ ਆਵੇ, ਸਾਨੂੰ ਇੱਕ ਪਲ ਚੈਨ ਨਾ ਆਵੇ, ਸੱਜਣਾ ਤੇਰੇ ਬਿਨਾ, ਸੱਜਣਾ ਤੇਰੇ ਬਿਨਾ।
ਸਾਨੂੰ ਇੱਕ ਪਲ ਚੈਨ ਨਾ ਆਵੇ, ਸਾਨੂੰ ਇੱਕ ਪਲ ਚੈਨ ਨਾ ਆਵੇ, ਸੱਜਣਾ ਤੇਰੇ ਬਿਨਾ, ਸੱਜਣਾ ਤੇਰੇ ਬਿਨਾ।
ਤੇਰੇ ਬਿਨਾ,
ਸੋਹਣਿਆ ਤੂੰ ਐਨਾ ਵੀ ਨਾ ਰੁੱਸਿਆ ਕਰ, ਕਿਉਂਕਿ ਵੈਲੈਂਟਾਈਨ ਵੀਕ ਚੱਲ ਰਿਹਾ ਹੈ ਔਰ ਰੁੱਸਣਾ ਮਨਾਉਣਾ ਲੱਗਾ ਰਹਿੰਦਾ ਹੈ।
ਰੁੱਸਣਾ ਮਨਾਉਣਾ ਲੱਗਾ ਰਹਿੰਦਾ, ਜੋ ਪਿਆਰ ਕਰਦੇ
ਹੂੰ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਕਿਉਂਕਿ ਪਿਆਰ ਦੀ ਗੱਲ ਕੀਤੀ ਹੈ, ਇਹ ਖੱਟ ਮਿਠਾਸ ਇਹ ਚੱਲਦੀ ਰਹਿੰਦੀ ਹੈ, ਉਸੇ ਲਈ ਆ ਆਪਾਂ ਇੱਕ ਦੂਜੇ ਆਪਣੇ ਪਾਰਟਨਰ ਨੂੰ ਸੁਣਾ ਸਕਦੇ।
ਰੁੱਸਦੇ ਵੀ ਲੜਾਈ ਵੀ ਹੁੰਦੀ ਹੈ।
ਇਹ ਸਪੈਸ਼ਲ ਲਾਈਨਸ ਉਹਨਾਂ ਲਈ ਇੱਕ ਦੂਜੇ ਨੂੰ ਕਹਿ ਸਕਦੇ ਆ ਕਿ ਸੋਹਣਿਆ ਤੂੰ ਇੰਨਾ ਵੀ ਨਾ ਰੁੱਸਿਆ ਕਰ ਕਿ ਦਿਲ ਸਾਡਾ ਟੁੱਟ ਜਾਵੇ, ਕਿ ਦਿਨ ਸਾਡਾ ਔਖਾ ਬੜਾ ਲੰਘਦਾ ਏ ਜਦੋਂ ਵੀ ਤੂੰ ਰੁੱਸ ਜਾਵੇ। ਹਾਏ ਅੱਖੀਆਂ ਦੇ ਓਹਲੇ ਬਹਿ ਕੇ ਗੱਲ ਤਾਂ ਕਰੋ, ਸਾਡੀ ਸਾਰੀਆਂ ਲੜਾਈਆਂ ਦਾ ਵੀ ਹੱਲ ਤਾਂ ਕਰੋ। ਅੱਖੀਆਂ ਦੇ ਓਹਲੇ ਬਹਿ ਕੇ ਗੱਲ ਤਾਂ ਕਰੋ, ਸਾਡੀ ਸਾਰੀਆਂ ਲੜਾਈਆਂ ਦਾ ਵੀ ਹੱਲ ਤਾਂ ਕਰੋ। ਸਾਡਾ ਕੱਲਿਆਂ ਜੀ ਨਹੀਂਓ ਲੱਗਣਾ, ਸਾਡਾ ਕੱਲਿਆਂ ਜੀ ਨਹੀਂਓ ਲੱਗਣਾ, ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ। ਹੋ ਸਾਨੂੰ ਇੱਕ ਪਲ ਚੈਨ ਨਾ ਆਵੇ, ਸਾਨੂੰ ਇੱਕ ਪਲ ਚੈਨ ਨਾ ਆਵੇ, ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ।
ਬੜੀ ਪਿਆਰੀ ਲਾਈਨਾਂ ਅ, ਤੁਸੀਂ ਜਿਹੜੀਆਂ ਉਹ ਗਾਈਆਂ ਨੇ, ਬਹੁਤ ਪ- ਲੋਕ ਪਸੰਦ ਬਹੁਤ ਕਰਦੇ ਇਹਨਾਂ ਦਿਨਾਂ ਦੇ ਵਿੱਚ ਖਾਸ ਕਰ।
ਹਾਂਜੀ ਹਾਂਜੀ, ਯੈਸ,
ਅੱਛਾ ਅੱਛਾ, ਤੁਹਾਨੂੰ ਪਸੰਦ ਨੇ ਇਹ ਇਹ ਇਹਨਾਂ ਦਿਨਾਂ ਦੇ ਵਿੱਚ ਅਜਿਹੇ ਗੀਤ ਤੁਸੀਂ ਸੁਣਨਾ ਪਸੰਦ ਕਰਦੇ ਹੋ?
ਹਾਂਜੀ ਹਾਂਜੀ ਜ਼ਰੂਰ। ਇਹਨਾਂ ਦਿਨਾਂ ਵਿੱਚ ਕੀ ਇਹ ਜਿਹੜੇ
ਅਗਰ ਟਾਈਮ ਲੱਗੇ ਤਾਂ।
ਜੇ ਵੈਸੇ ਇੱਕ ਹੁੰਦਾ ਨਾ, ਇੱਕ ਮਨ ਮੂਡ ਹੁੰਦਾ ਸਪੈਸ਼ਲ, ਜਦੋਂ ਆਪਣਾ ਕਈ ਵਾਰ ਮਨ ਉਦਾਸ ਹੁੰਦਾ ਹੈ, ਗੱਲ ਦਿਲ ਕਰਦਾ ਕਿ ਆਪਾਂ ਕੋਈ ਵਧੀਆ ਜਿਹੀ ਚੀਜ਼ ਫੀਲ ਵਾਲੀ ਸੁਣੀਏ ਕਿ ਚਲੋ ਮਨ ਠੀਕ ਰਵੇ।
ਹੂੰ ਹੂੰ
ਵੈਸੇ ਤਾਂ ਚਲੋ ਉਦਾਸ ਰਹਿ- ਰਹਿਣ ਨਹੀਂ ਦੇਈਦਾ ਇੱਕ ਦੂਜੇ ਨੂੰ।
ਤੇ ਹਾਂਜੀ ਹਾਂਜੀ, ਨਹੀਂ ਮੈਂ ਦੂਜਿਆਂ ਦੀ ਆਡੀਅੰਸ ਦੀ ਗੱਲ ਕਰਦੀ, ਆਪਣੇ ਫੈਨਸ ਦੀ, ਤੇ ਉਸ ਟਾਈਮ ਇਹ ਲਾਈਨਸ ਬਹੁਤ ਅੱਛੀਆਂ ਲੱਗਦੀਆਂ ਔਰ ਦਿਲ ਨੂੰ ਸਕੂਨ ਮਿਲਦਾ ਹੈ, ਸੁਣਨ ਵਾਲੀਆਂ ਲਾਈਨਸ ਹੁੰਦੀਆਂ, ਔਰ ਰੁੱਸਣਾ ਮਨਾਉਣਾ ਚੱਲਦਾ ਰਹਿੰਦਾ, ਉਦੋਂ ਕਰਨੀਆਂ ਚਾਹੀਦੀਆਂ ਇਹ ਗੱਲਾਂ, ਐਂਡ ਜ਼ਰੂਰ ਆਪਣੇ ਪਾਰਟਨਰ ਨੂੰ ਮਨਾਉਣਾ ਚਾਹੀਦਾ ਰੁੱਸਣ ਤੇ ਜ਼ਰੂਰ।
ਹੂੰ ਬਿਲਕੁਲ। ਅੱਛਾ, ਇੱਕ ਅ, ਮੈਨੂੰ ਇਹ ਜ਼ਰੂਰ ਅ, ਕਿਉਂਕਿ ਤੁਹਾਡਾ ਨਾਮ ਸ਼ਾਹ ਸ਼ਾਹ ਸਿਸਟਰ ਬਹੁਤ ਫੇਮਸ ਹੈ, ਬਟ ਐਕਚੁਅਲ ਦੇ ਵਿੱਚ ਤੁਹਾਡੇ ਰੀਅਲ ਨੇਮਸ ਕੀ ਨੇ, ਉਹ ਬਹੁਤ ਘੱਟ ਲੋਕਾਂ ਨੂੰ ਪਤਾ ਨੇ।
ਹਾਂਜੀ
ਹਾਂਜੀ ਬਿਲਕੁਲ, ਜ਼ਿਆਦਾਤਰ ਤਾਂ ਫੈਮਲੀਜ਼ ਨੂੰ ਪਤਾ ਹੈ ਔਰ ਜੋ ਫਰੈਂਡਸ ਨੇ, ਜੋ ਜਾਣ ਪਹਿਚਾਣ ਹੈ, ਉਹਨਾਂ ਨੂੰ ਹੀ ਪਤਾ ਹੈ।
ਜੇਕਰ ਦੋਨੋਂ ਤੁਸੀਂ ਦੱਸ ਦਿਓ ਪਹਿਲਾਂ ਤੁਹਾਡਾ।
ਹੁਣ ਜਿੱਦਾਂ ਕਿ ਹੁਣ ਤੁਹਾਨੂੰ ਪ- ਪਤਾ ਲੱਗ ਜਾਏਗਾ।
ਨਹੀਂ, ਸਾਰਿਆਂ ਨੂੰ ਪਤਾ ਲੱਗ ਜਾਏਗਾ ਮੈਨੂੰ ਲੱਗ।
ਤੁਸੀਂ ਨਹੀਂ, ਤੁਸੀਂ ਤੁਸੀਂ ਮਿਲੇ ਹੋ, ਸਾਰਿਆਂ ਨੂੰ ਪਤਾ ਲੱਗ ਜੂਗਾ।
ਹਾਂਜੀ ਹਾਂਜੀ,
ਹਾਂਜੀ, ਮੇਰਾ ਨਾਮ ਰੇਨੂ ਹੈ ਔਰ
ਮੇਰਾ ਨਾਮ ਮੋਨਿਕਾ।
ਅੱਛਾ, ਦੋਵਾਂ ਦਾ ਨਾਮ ਰੀਅਲ ਇਹ ਹੈ।
ਹਾਂਜੀ।
ਅੱਛਾ, ਘਰ ਦੇ ਵਿੱਚ ਅ, ਇਹਨਾਂ ਨਾਮਾਂ ਤੋਂ ਹੀ ਜਿਹੜੇ ਹੈਗੇ ਬੁਲਾਉਂਦੇ ਨੇ ਫੈਮਲੀਜ਼ ਦੇ, ਜਾਂ ਫਿਰ ਹੋਰ
ਨਹੀਂ, ਘਰ ਦੇ ਵਿੱਚ ਤਾਂ
ਪੈਟ ਨੇਮਸ ਬਹੁਤ
ਕੋਈ ਨਾਮ ਰੱਖਿਆ?
ਬਹੁਤ ਸਾਰੇ ਨੇ, ਸਾਰਿਆਂ ਨੇ ਆਪਣੇ ਆਪਣੇ ਰੱਖੇ ਹੋਏ।
ਜ਼ਿਆਦਾ ਨੇ, ਪੈਟ ਨੇਮਸ ਬਹੁਤ, ਡੈਡ ਨੇ ਹੋ ਰੱਖਿਆ, ਮਮ ਨੇ ਹੋ ਰੱਖਿਆ, ਬ੍ਰਦਰਸ ਨੇ ਹੋ ਰੱਖਿਆ, ਜਿਹੜੇ ਰਿਲੇਟਿਵਸ ਨੇ ਉਹਨਾਂ ਨੇ ਹੋ ਰੱਖਿਆ, ਔਰ ਜਿਹੜੇ ਸਾਡੇ ਫੈਨਸ ਸਾਨੂੰ ਪਿਆਰ ਨਾਲ ਕੁਝ ਵੀ ਕਹਿ ਦੇਣ ਉਹ ਚੰਗਾ ਲੱਗਦਾ।
ਫੈਨਸ ਨੂੰ ਤਾਂ ਵੈਸੇ ਸ਼ਾਹ ਸਿਸਟਰ ਹੀ ਪਸੰਦ ਹੈ ਔਰ ਇਹੀ ਕਹਿੰਦੇ
ਹਾਂ, ਔਰ ਸਭ ਨੂੰ ਪਤਾ ਵੀ ਸਾਡੇ ਮੋਸਟਲੀ ਇਹੀ ਨੇਮਸ ਪਤਾ ਹੈ। ਸ਼ਾਹ, ਜੇ ਇੱਕ ਨੂੰ ਵੀ ਬੁਲਾਉਂਦਾ ਉਹਨਾਂ ਨੇ ਸ਼ਾਹ ਸਿਸਟਰ ਕਹਿਣਾ, ਜੇ ਮੈਨੂੰ ਬੁਲਾਉਣਾ ਤਾਂ ਸ਼ਾਹ ਸਿਸਟਰਸ ਕਹਿਣਾ।
ਬਰਥਡੇ ਵੀ
ਹੁਣ ਮੇ
ਅੱਛਾ, ਕੋਈ ਪੈਟ
ਹੁੰਦਾ ਤਾਂ ਵੀ ਸ਼ਾਹ ਸਿਸਟਰ।
ਬੀ ਹੁਣ ਮੇ ਬੀ ਨੇਮ ਅਲੱਗ-ਅਲੱਗ ਲੈਣ, ਜਿਵੇਂ ਇਹਨਾਂ ਨੂੰ ਰੇਨੂ, ਮੈਨੂੰ ਮੋਨਿਕਾ।
ਹੂੰ ਅੱਛਾ, ਕੋਈ ਪੈਟ ਨੇਮ ਦੱਸ ਸਕਦੇ ਹੋ ਜੇਕਰ ਤੁਸੀਂ?
ਬਾਕੀ ਸਾਡੇ ਪੈਟ, ਜੇ ਸਾਡੀ ਗੱਲ ਕਰੋ, ਸਾਡੇ ਪੈਟ ਨੇਮ ਬਹੁਤ
ਨਹੀਂ, ਫਾਦਰ ਜਾਂ ਫਿਰ ਮਦਰ ਕੀ ਬੁਲਾਉਂਦੇ ਨੇ ਉਹਨਾਂ ਵਿੱਚੋਂ ਇੱਕ ਤੁਸੀਂ ਦੱਸ
ਹਾਂਜੀ
ਹਾਂ, ਪਾਪਾ ਤਾਂ ਨੰਨੂ ਕਹਿ ਕੇ ਬੁਲਾਉਂਦੇ ਆ
ਹਾਂਜੀ, ਮਤਲਬ ਮੋਸਟਲੀ ਜ਼ਿਆਦਾਤਰ ਨੰਨੂ ਕਹਿੰਦੇ ਆ, ਕਈ ਵਾਰ ਸਾਨੂੰ ਇੱਕੋ
ਦੋਨਾਂ ਨੂੰ।
ਇਹਨਾਂ ਨੂੰ, ਮੋਹਨ।
ਇੱਕੋ ਟਾਈਮ ਕਹਿਣ, ਮੈਨੂੰ ਮੋਸਟਲੀ ਮੋਹਨ ਕਹਿੰਦੇ ਆ, ਮੋਹਨ ਜਿਹੜਾ ਦਿਲ ਨੂੰ ਮੋਹ ਲੈਂਦਾ ਹੈ, ਇਸ ਲਈ ਮੈਨੂੰ ਮੋਸਟਲੀ ਉਹ ਮੋਹਨ ਕਹਿੰਦੇ ਆ।
ਅੱਛਾ। ਹੂੰ।
ਤੇ ਚਲੋ ਪਰਮਾਤਮਾ ਨੇ ਇਹ ਦਾਤ ਬਖਸ਼ੀ ਹੈ ਮੋਹਨ ਦੀ।
ਮੰਮੀ ਨਾਮ ਲੈ ਕੇ ਹੀ ਬੁਲਾਉਂਦੇ ਆ।
ਅੱਛਾ, ਬਿਲਕੁਲ, ਤੁਸੀਂ ਮੋਹ ਦੀ ਗੱਲ ਕਹੀ ਹੈ, ਮੋਹ ਲੈਣ ਦੀ ਗੱਲ ਕਹੀ ਹੈ, ਤੇ ਇੱਕ ਗੀਤ ਅਜਿਹਾ ਸੁਣਾ ਦਿਓ ਜਿਸ ਦੇ ਲੋਕਾਂ ਦਾ ਦਿਲ ਤੁਸੀਂ ਮੋਹ ਲਓ।
ਹਾਂਜੀ ਹਾਂਜੀ, ਮੋਹ, ਹਾਂਜੀ। ਇਹ ਇਹ ਤੁਸੀਂ ਚਲੋ ਤੁਸੀਂ ਇਹ ਗੱਲ ਕੀਤੀ ਹੈ ਮੋਹਨ ਲੈਣ ਦੀ, ਜਿਹੜੇ ਆਪਣੇ ਪੰਜਾਬ ਦੀ ਬਹੁਤ ਸੁਰੀਲੀ ਆਵਾਜ਼ ਹੈ, ਕੋਇਲ ਹੈ ਆਪਣੇ ਪੰਜਾਬ ਦੀ, ਜਿਨ੍ਹਾਂ ਨੂੰ ਖਿਤਾਬ ਮਿਲਿਆ ਹੈ, ਸੁਰਿੰਦਰ ਕੌਰ ਜੀ, ਹੈ ਨਾ? ਤੇ ਉਹਨਾਂ ਦਾ ਗਾਇਆ ਗੀਤ ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਉਹ ਗੀਤ ਗਾ ਕੇ ਅਸੀਂ ਦਿਲ ਮੋਹ ਲਈਏ। ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਓਏ ਰੱਬਾ ਵੇ ਸਾਨੂੰ ਤੁਰਨਾ ਪਿਆ ਹੈ, ਹਾਏ ਓਏ ਰੱਬਾ ਵੇ ਸਾਨੂੰ ਤੁਰਨਾ ਪਿਆ। ਜਿੰਨਾ ਰਾਹਾਂ ਦੀ ਮੈਂ ਸਾਰ ਨਾ ਜਾਣਾ, ਓਨੀ ਰਾਹੀ ਵੇ ਸਾਨੂੰ ਤੁਰਨਾ ਪਿਆ ਹੈ, ਓਨੀ ਰਾਹੀ ਵੇ ਸਾਨੂੰ ਤੁਰਨਾ ਪਿਆ।
ਅੱਛਾ, ਮੈਂ ਦਰਸ਼ਕ ਸੁਣ ਰਹੇ ਹੋਣਗੇ, ਉਹਨਾਂ ਨੂੰ ਮੈਂ ਰੋਕਣਾ ਨਹੀਂ ਚਾਹੁੰਦਾ। ਇੱਕ ਹੋਰ ਗੀਤ ਜੇ ਆ ਜਾਵੇ ਤੁਹਾਡਾ ਆਪਣਾ ਆ ਜਾਵੇ ਜੇਕਰ, ਲਾਸਟ ਲਾਸਟ ਬਿਲਕੁਲ,
ਸਾਡਾ ਆਪਣਾ, ਹਾਂਜੀ, ਓਕੇ, ਲਾਸਟ ਕੋਈ ਸੂਫੀ ਪੰਜਾਬੀ ਜਾਂ ਜੋ ਵੀ ਵੈਸਟਰਨ,
ਜਿਹੜਾ ਤੁਹਾਡੇ ਮਨ ਨੂੰ ਪਸੰਦ, ਜਿਹੜਾ ਤੁਹਾਡੇ ਮਨ ਨੂੰ ਪਸੰਦ ਹੈਗਾ, ਤੁਸੀਂ ਸੁਣਾ ਦਿਓ ਦੋਨੋਂ।
ਵੈਸੇ ਤਾਂ ਸਾਨੂੰ ਸਾਰੇ ਪਸੰਦ ਹੈ। ਤੇ ਚਲੋ ਤੁਸੀਂ ਦਿਲ ਦੀ ਗੱਲ ਕੀਤੀ ਹੈ ਕਿ ਸ਼ੇਅਰ ਹੋ ਜਾਏ।
ਬਿਲਕੁਲ।
ਹਾਂਜੀ, ਕਿ किसी से दिल लग जाने को मोहब्बत नहीं कहते, किसी से दिल लग जाने को मोहब्बत नहीं कहते, किसी के बगैर दिल ना लगे उसे मोहब्बत कहते हैं।
ਅੱਛਾ, ਬਿਲਕੁਲ, ਮੈਂ ਚਲੋ ਇਹ ਲਾਈਨ ਤੁਸੀਂ ਸੇਵ ਕਰ ਲਓ, ਮੈਨੂੰ ਲੱਗਦਾ ਇਹ ਟਿਕਟੌਕ 'ਤੇ ਬਹੁਤ ਵਾਇਰਲ ਹੋਣੀ ਹੈ।
ਯੈਸ ਰਾਈਟ, ਮੈਂ ਇਸੇ ਯੈਸ ਮੈਂ ਇਸੇ ਲਈ ਕਹੀ ਹੈ because ਵਾਕਈ ਜਿਹੜੀ ਗੱਲ ਸੱਚੀ ਹੈ ਨਾ, ਉਹ ਮੁਹੱਬਤ ਦੀ ਗੱਲ ਹੈ। ਜਦੋਂ ਬੰਦਾ ਐਦਾਂ ਨਹੀਂ ਹੁੰਦਾ ਕਿ ਕਿਸੇ ਨਾਲ ਦਿਲ ਲੱਗ ਜਾਏ ਉਹਨੂੰ ਮੁਹੱਬਤ ਕਹਿੰਦੇ, ਜਦੋਂ ਯਾਦ ਆਉਂਦੀ ਨਾ ਉਸ ਬੰਦੇ ਦੀ ਬਾਰ-ਬਾਰ, ਉਹਨੂੰ ਕਹਿੰਦਾ ਕਿ ਉਹਦੇ ਨਾਲ ਪਿਆਰ ਹੈ, ਮੁਹੱਬਤ ਹੈ।
ਹੂੰ ਹੂੰ ਹੂੰ
ਅੱਜ ਕੱਲ੍ਹ ਮਾਹੌਲ ਇੱਦਾਂ ਦਾ, ਕਹਿੰਦੇ ਕਿ ਮੈਂ ਇਹਨੂੰ ਇੰਨਾ ਪਿਆਰ ਕਰਦਾ, ਪਰ ਅਸਲੀ ਪਿਆਰ ਉਹ ਹੈ ਜੋ ਕੋਈ ਸਾਨੂੰ ਕਰਦਾ ਹੈ।
ਹੂੰ
ਹਾਂਜੀ ਹਾਂਜੀ
ਹੂੰ ਬਿਲਕੁਲ ਬਿਲਕੁਲ।
ਬੜੀ ਡੂੰਘੀ ਗੱਲ ਹੈ, ਸੋਚ ਲਿਓ।
ਹਾਂਜੀ, ਕਹਿੰਦੇ ਡੂੰਘੀ ਗੱਲ ਰਮਜ਼ ਦੀ ਗੱਲ ਹੁੰਦੀ ਹੈ, ਰਮਜ਼ਾਂ ਦੀਆਂ ਗੱਲਾਂ ਕੋਈ ਕੋਈ ਜਾਣੇ।
ਹਾਂ, ਕਿ ਉਹ ਪਿਆਰ ਉਹ ਨਹੀਂ ਹੈ ਜੋ ਅਸੀਂ ਕਰਦੇ ਕਿਸੇ ਨੂੰ, ਪਿਆਰ ਉਹ ਹੈ ਜੋ ਕੋਈ ਸਾਨੂੰ ਕਰਦਾ ਹੈ।
ਕਿਉਂਕਿ
ਅੱਛਾ, ਬਿਲਕੁਲ, ਇੱਕ ਲਾਸਟ ਗੀਤ ਤੋਂ ਅਸੀਂ ਜਿਹੜਾ ਹੈਗਾ ਉਹ ਤੁਹਾਡੇ ਤੋਂ ਰੁਖਸਤ ਲਵਾਂਗੇ।
ਅੱਛਾ, ਹਜੇ ਇੱਕ ਪੈਂਡਿੰਗ।
ਹਾਂ, ਬਿਲਕੁਲ
ਹਾਂਜੀ ਹਾਂਜੀ ਜ਼ਰੂਰ। ਤੇ ਜਦੋਂ ਤੁਸੀਂ ਕਿਹਾ ਕਿ ਲਾਸਟ ਵਿੱਚ ਇੱਕ ਗਾਣਾ ਸੁਣਾ ਦਿਓ, ਸੋ ਵੈਲੈਂਟਾਈਨ ਦਾ ਵੀਕ ਚੱਲਦਾ ਪਿਆ ਤੇ ਅਸੀਂ ਇਸ ਲਈ ਕੋਸ਼ਿਸ਼ ਕਰਾਂਗੇ ਕਿ ਇਹ ਪੂਰੀ ਜਿਹੜੀ interview ਹੈ ਆਪਾਂ ਵੈਲੈਂਟਾਈਨ ਵਾਲੀ ਬਣਾ ਦਈਏ।
ਬਿਲਕੁਲ, ਮੈਨੂੰ ਲੱਗਦਾ ਵੀ ਇਦਾਂ ਹੀ ਕਿ ਵੈਲੈਂਟਾਈਨ ਵਾਲੀ ਬਣ ਗਈ ਹੈ।
ਬਸ।
ਹਾਂਜੀ ਹਾਂਜੀ, ਔਰ ਬਣਦੀ ਵੀ ਹੈ ਕਿਉਂਕਿ ਇਹੀ ਵੀਕ ਹੈ।
ਹੂੰ
ਬਹੁਤ ਅੱਛੀਆਂ ਲਾਈਨਸ ਹੈ। ਹੋਪ ਜਿੰਨੇ ਵੀ ਸਾਡੇ ਫੈਨਸ ਨੇ ਔਰ ਨਵੇਂ ਬਣਨ ਵਾਲੇ ਨੇ, ਜਿਨ੍ਹਾਂ ਨੇ ਸਾਨੂੰ ਸੁਣਨਾ, ਉਹਨਾਂ ਨੂੰ ਲਾਈਨਸ ਬੜੀਆਂ ਪਸੰਦ ਆਉਣਗੀਆਂ।
आपसे मिल के हम कुछ बदल से गए, आपसे मिल के हम कुछ बदल से गए, शेर पढ़ने लगे, गुनगुनाने लगे, आपसे मिल के हम कुछ बदल से गए, आपसे मिल के हम। हमको लोगों से मिलने का कब शौक था, महफिल आने का कब हमें शौक था, आपके वास्ते हमने ये भी किया, आपके वास्ते हमने ये भी किया, मिलने जुलने लगे, आने जाने लगे, आपसे मिल के हम कुछ बदल से गए, आपसे मिल के हम।
ਸ਼ੁਕਰੀਆ ਜੀ, ਤੁਹਾਡਾ ਸਮਾਂ ਕਾਫੀ ਕੀਮਤੀ ਹੈ ਤੇ ਬੜੀ ਅੱਛੀਆਂ ਲਾਈਨਾਂ ਤੇ ਬੜੇ ਅੱਛੇ ਗੀਤ ਤੁਸੀਂ ਜਿਹੜੇ ਹੈਗੇ ਉਹ ਸਾਨੂੰ ਸੁਣਾਏ ਨੇ। ਉਮੀਦ ਕਰਦੇ ਹਾਂ ਦਰਸ਼ਕ ਦੋ- ਜੋ ਦੇਖ ਰਹੇ ਹੋਣਗੇ, ਉਹਨਾਂ ਨੂੰ ਵੀ ਇਹਨਾਂ ਦੇ ਗੀਤ, ਇਹਨਾਂ ਦੇ ਲਾਈਨਸ ਜਿਹੜੀਆਂ ਨੇ ਉਹ ਪਸੰਦ ਆਈਆਂ ਹੋਣਗੀਆਂ। ਪਸੰਦ ਆਈਆਂ ਨੇ, ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, Instagram ਤੇ ਰੀਲ ਜ਼ਰੂਰ ਬਣਾਓ ਜੋ ਕਿ ਇਹਨਾਂ ਨੇ ਲਾਈਨ ਕਹੀ ਹੈਗੀ ਹੈ। ਚਲੋ, ਜੋਕਸ ਪਾਰਟ, ਬੜੀ ਅੱਛੀ interview ਇਹਨਾਂ ਦੇ ਨਾਲ ਰਹੀ, ਬੜੀ ਅੱਛੀ ਮੁਕਾ- ਮੁਲਾਕਾਤ ਇਹਨਾਂ ਦੇ ਨਾਲ ਰਹੀ। ਉਮੀਦ ਕਰਦੇ ਹਾਂ ਤੁਹਾਨੂੰ ਮੁਲਾਕਾਤ ਚੰਗੀ ਲੱਗੀ ਹੋਵੇਗੀ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, jalandhar.